ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਸਾਬੋ ਟਰੈਕਟਰ ਮੰਡੀ ਤੇ। ਚਲੋ ਆਪਾਂ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ ਸਾਂਝੇ ਕਰਦੇ ਹਾਂ। ਜੇ ਤੁਸੀਂ ਸਾਡੇ YouTube channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਤੁਹਾਨੂੰ ਦੱਸਦੇ ਹਾਂ ਕਿਹੜੇ ਟਰੈਕਟਰ ਦਾ ਕੀ ਰੇਟ ਆ ਤੇ ਕਿੰਨੇ ਕਿੰਨੇ ਮਾਡਲ ਇੱਥੇ ਮੰਡੀ ਤੇ ਪਹੁੰਚੇ ਹੋਏ ਨੇ। ਚਲੋ ਆਪਾਂ ਸ਼ੁਰੂ ਕਰਦੇ ਹਾਂ 735 ਤੋਂ ਜੀ। 735, 97 ਮਾਡਲ ਆ, ਬਰਨਾਲਾ ਨੰਬਰ ਆ, 1,65,000 ਰੁਪਈਆ ਡਿਮਾਂਡ ਆ। ਤੇ ਰੰਗ ਦਾ ਸਾਫ ਆ ਟਰੈਕਟਰ, ਟਾਇਰਾਂ ਦੀ ਕੰਡੀਸ਼ਨ ਵੀ ਬੈਕ ਸਾਈਡ ਦੀ ਸਾਫ ਪਈ ਆ। ਇਹਦਾ ਜੋ ਪੰਪ ਆ ਉਹ ਬਾਹਰ ਨਹੀਂ ਕਰਵਾਇਆ ਹੋਇਆ। ਇਹ ਚਾਰ ਗੇਅਰਾਂ ਵਾਲਾ ਟਰੈਕਟਰ ਆ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ DI 60, 2014 model ਆ, 4 ਲੱਖ ਤੇ 18,000 ਰੁਪਈਆ ਡਿਮਾਂਡ ਆ। ਰੰਗ ਬੰਨ ਦਾ ਟਰੈਕਟਰ ਸਾਫ ਆ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਆ, ਗੁੱਡਈਅਰ ਦੇ ਟਾਇਰ ਆ ਬੈਕ ਸਾਈਡ ਦੇ। ਤੇ ਆਪਾਂ ਸਾਈਜ਼ ਵੀ ਤੁਹਾਨੂੰ ਜ਼ਰੂਰ ਦੱਸਾਂਗੇ, 14 9 28 ਦੇ ਬੈਕ ਸਾਈਡ ਦਾ ਟਾਇਰਾਂ ਦਾ ਸਾਈਜ਼ ਆ। ਉਸ ਦੇ ਨਾਲ ਆ ਗਿਆ ਜੀ 2001 ਮਾਡਲ, 2,10,000 ਰੁਪਈਆ ਡਿਮਾਂਡ ਆ ਸੋਨਾਲੀਕਾ। ਤੇ ਉਸ 750 ਦੀ ਸੋਨਾਲੀਕਾ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ 750 ਹੋਰ ਹੀ, 2004 ਮਾਡਲ ਆ ਜੀ, 2,80,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਸਾਫ ਸੁਥਰੀ ਹੈ ਜੀ, ਰੰਗ ਬੰਨ ਦਾ ਵੀ ਟਰੈਕਟਰ ਸਾਫ ਪਿਆ ਜੀ। ਉਸ ਦੇ ਨਾਲ ਆ ਗਿਆ ਜੀ 475 ਮਹਿੰਦਰਾ। ਰੰਗ ਬੰਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ ਇਸ ਟਰੈਕਟਰ ਦੇ। ਮਾਡਲ 98 ਹੈ ਜੀ, 1,65,000 ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 744, 2000 ਮਾਡਲ ਆ ਜੀ ਪੂਰਾ, 1,95,000 ਰੁਪਈਆ ਡਿਮਾਂਡ ਹੈ ਜੀ। ਰੰਗ ਬੰਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਟਾਇਰਾਂ ਦੀ ਕੰਡੀਸ਼ਨ ਥੋੜੀ ਜਿਹੀ ਇਸ ਦੀ ਬੈਕ ਸਾਈਡ ਦੀ ਘਾਸੇ ਪਈ ਹੋਈ ਆ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ 730, 2,10,000 ਰੁਪਈਆ ਡਿਮਾਂਡ ਆ, 1 ਲੱਖ, ਸੌਰੀ, 2010 ਮਾਡਲ ਆ, 1,98,000 ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਜੀ 5210 ਜੌਂਡੀਅਰ, 2022 ਮਾਡਲ ਆ ਜੀ, 8,50,000 ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਰੰਗ ਬੰਨ ਵੱਲੋਂ ਵੀ ਟਰੈਕਟਰ ਸਾਫ਼ ਆ ਤੇ ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ, ਕਿਉਂਕਿ ਮਾਡਲ 2022 ਆ, ਤੋਂ ਉੱਚੇ ਮਾਡਲ ਹੀ ਆ ਪੂਰਾ ਫੁੱਲ, ਜਿਵੇਂ ਆਪਾਂ ਕਹਿ ਦਈਏ 2022 ਚੱਲ ਹੀ ਰਿਹਾ। ਤੇ MRF ਦੇ ਬੈਕ ਸਾਈਡ ਦੇ ਟਾਇਰ ਆ 16 9 28 ਦੇ। ਤੇ ਉਸ ਦੇ ਨਾਲ ਆ ਗਿਆ ਜੀ 2008 ਮਾਡਲ ਸੋਨਾਲੀਕਾ 60 ਦਾ ਜੀ ਇਹ, 3,58,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਰੰਗ ਬੰਨ ਦਾ ਵੀ ਟਰੈਕਟਰ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ ਮਾਰੂਤੀ ਸ਼ੋਸ਼ 60 ਜੀ, 2013 ਮਾਡਲ ਆ, 4,35,000 ਰੁਪਈਆ ਡਿਮਾਂਡ ਆ। ਰੰਗ ਬੰਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ ਜੀ। ਸੀਐਟ ਦੇ ਬੈਕ ਸਾਈਡ ਦੇ ਟਾਇਰ ਆ ਜੀ ਇਸ ਟਰੈਕਟਰ ਦੇ। ਉਸ ਦੇ ਨਾਲ ਆ ਗਿਆ ਜੀ 3630 ਨਿਊ ਹਾਲੈਂਡ ਵਾਲਿਆਂ ਦਾ, ਪੰਜਾਬ ਨੰਬਰ ਆ ਜੀ, 2009 ਮਾਡਲ ਆ, 4,90,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਬੈਕ ਸਾਈਡ ਦੇ ਪੋਲੋ ਕੰਪਨੀ ਦੇ ਟਾਇਰ ਆ। ਸਾਈਜ਼ ਹੈਗਾ ਜੀ ਇਹਨਾਂ ਟਾਇਰਾਂ ਦਾ 16 9 28 ਦੇ। ਹਾਂਜੀ, ਨੰਬਰ ਬੋਲ ਦਿਓ ਬਾਈ ਜੀ ਆਪਣਾ। ਤੇ ਬਾਈ ਜੀ ਉੱਪਰ ਬੈਠੇ ਨੇ ਤਾਂ ਆਪਾਂ ਮਾਲਕ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
9501288606।
95
012 88606।
950128 606 ਬਾਈ ਦਾ ਨੰਬਰ ਆ।
606।
ਜੇ ਕਿਸੇ ਵੀ ਬਾਈ ਨੂੰ ਟਰੈਕਟਰ ਪਸੰਦ ਆਵੇ ਵੀਡੀਓ 'ਚ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ, ਤੁਸੀਂ ਖਰੀਦ ਸਕਦੇ ਆ। ਫਸਟ ਪਾਰਟੀ ਦੇ ਨਾਂ ਹੀ ਹੈ ਬਾਈ? ਅੱਛਾ, ਸੈਕੰਡ ਪਾਰਟੀ ਦੇ ਨਾਂ ਟਰੈਕਟਰ ਇਹ। ਚਲੋ, ਉਸ ਦੇ ਨਾਲ ਆ ਗਿਆ ਜੀ ਸਵਰਾਜ 855, ਪੰਜਾਬ ਨੰਬਰ ਟਰੈਕਟਰ ਇਹ ਵੀ, 2012 ਮਾਡਲ ਆ, 4,30,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਰੰਗ ਬੰਨ ਦਾ ਵੀ ਟਰੈਕਟਰ ਸਾਫ਼ ਆ। ਗੁੱਡਈਅਰ ਦੇ ਟਾਇਰ ਆ, 14 9 28 ਦੇ ਬੈਕ ਸਾਈਡ ਦੇ ਟਾਇਰ ਦੀ ਜੋੜੀ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ 750, 2019 ਮਾਡਲ ਆ ਜੀ, 4,85,000 ਰੁਪਈਆ ਡਿਮਾਂਡ ਆ। ਰੰਗ ਬੰਨ ਦਾ ਟਰੈਕਟਰ ਸਾਫ਼ ਪਿਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ। MRF ਦੇ ਬੈਕ ਸਾਈਡ ਦੇ ਟਾਇਰ ਨੇ ਇਸ ਦੇ 14 9 28 ਦੇ। ਬਈ ਤੁਹਾਡਾ ਆਪਣਾ ਹੀ ਟਰੈਕਟਰ? ਮੋਬਾਈਲ ਨੰਬਰ ਬੋਲੇ ਬਾਈ।
9817
98178 ਜੀ।
69400।
69400। ਲੋ ਜੀ, ਇਹ ਬਾਈ ਦਾ ਨੰਬਰ ਆ। ਪਿੰਡ ਕਿਹੜਾ ਜੀ? ਤਖਤ, ਹਾਂ, ਤਖਤ ਮੱਲ, ਜ਼ਿਲ੍ਹਾ ਸਿਰਸਾ ਜ਼ਿਲ੍ਹਾ।
ਸਿਰਸਾ।
ਪੰਜਾਬ ਨੰਬਰ ਹੈ ਟਰੈਕਟਰ ਤੇ ਹਰਿਆਣਾ? ਲਓ ਜੀ, ਇਹ ਹਰਿਆਣਾ ਨੰਬਰ ਟਰੈਕਟਰ ਹੈ ਜੀ। ਤੇ ਉਸ ਦੇ ਨਾਲ ਆ ਗਿਆ ਜੀ 2010 ਮਾਡਲ, 3,70,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਸੁਥਰੀ ਆ, ਰੰਗ ਬੰਨ ਦਾ ਵੀ ਟਰੈਕਟਰ ਸਾਫ਼ ਆ। 5204 ਜੌਨ ਡੀਅਰ, ਬੈਕ ਸਾਈਡ ਦੇ ਟਾਇਰ ਜਿਹੜੇ ਦੇ 14 9 28 ਦਾ ਸਾਈਜ਼ ਆ, ਸੀਐਟ ਦੇ ਟਾਇਰ ਆ ਜੀ। ਚਲੋ, ਆਪਾਂ ਮਾਲਕ ਦਾ ਨੰਬਰ ਵੀ ਦੱਸਦੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਜਸਵੀਰ ਸਿੰਘ ਜੀ।
ਜਸਵੀਰ ਸਿੰਘ, ਪਿੰਡ ਜੀ?
ਨਮੋਲ ਜੀ।
ਨਮੋਲ, ਜ਼ਿਲ੍ਹਾ ਜੀ?
ਸੰਗਰੂਰ।
ਸੰਗਰੂਰ ਜ਼ਿਲ੍ਹਾ ਜੀ। ਪੰਜਾਬ ਨੰਬਰ ਟਰੈਕਟਰ ਹੀ ਨਹੀਂ ਆਪਣਾ? ਹਾਂਜੀ, ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
98761।
98761।
82248।
82248। ਲਓ ਜੀ, ਇਹ ਮਾਲਕ ਦਾ ਨੰਬਰ ਆ। ਕਿਸੇ ਵੀ ਬਾਈ ਨੇ 5204 ਜੌਨ ਡੀਅਰ ਖਰੀਦਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਉਸ ਦੇ ਨਾਲ ਆ ਗਿਆ ਜੀ 855, 2010 ਮਾਡਲ ਆ। ਇਹਨਾਂ ਟਰੈਕਟਰਾਂ ਦੀ ਕਾਫੀ ਡਿਮਾਂਡ ਆਉਂਦੀ ਹੈ, ਕਾਫੀ ਕਮੈਂਟ ਆਉਂਦੇ ਆ 2007 ਤੋਂ ਲੈ ਕੇ 16 17 ਤੱਕ। ਤੇ ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ ਤੇ 3,75,000 ਰੁਪਈਆ ਡਿਮਾਂਡ ਆ। ਰੰਗ ਬੰਨ ਦਾ ਵੀ ਟਰੈਕਟਰ ਸਾਫ਼ ਆ, ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਆ। ਬੈਕ ਸਾਈਡ ਦੇ ਟਾਇਰ MRF ਦੇ ਨੇ। ਸਾਈਜ਼ ਆ ਜੀ ਜਿਹੜਾ ਉਹਨਾਂ ਦਾ 14 9 28 ਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਜੀ?
ਨਿਰਮਲ ਸਿੰਘ।
ਨਿਰਮਲ ਸਿੰਘ ਬਾਈ ਦਾ ਨਾਂ ਜੀ। ਪਿੰਡ ਕਿਹੜਾ ਜੀ? ਹਾਂਜੀ, ਨਮੋਲੀ, ਯਾਨੀ ਕਿ ਸੰਗਰੂਰ ਜ਼ਿਲ੍ਹਾ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
62801।
62801 ਜੀ।
4799।
4799 ਜੀ। ਲਓ ਜੀ, ਇਹ ਬਾਈ ਦਾ ਨੰਬਰ ਹੈ। ਕਿਸੇ ਵੀ ਬਾਈ ਨੂੰ ਟਰੈਕਟਰ ਪਸੰਦ ਆਵੇ 855, ਤਾਂ ਤੁਸੀਂ ਵੀਡੀਓ 'ਚੋਂ ਨੰਬਰ ਲੈ ਕੇ ਖਰੀਦ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ 15 ਮਾਡਲ ਆ, 2,18,000 ਰੁਪਈਆ ਡਿਮਾਂਡ ਆ। ਆਇਸ਼ਰ 241 NC, ਚਾਰੇ ਟਾਇਰਾਂ ਦੀ ਕੰਡੀਸ਼ਨ ਸਾਫ ਸੁਥਰੀ ਆ, ਰੰਗ ਬੰਨ ਦਾ ਵੀ ਟਰੈਕਟਰ ਸਾਫ ਪਿਆ ਜੀ। ਉਸ ਦੇ ਨਾਲ ਆ ਗਿਆ ਜੀ ਮੈਸੀ 1035, 98 ਮਾਡਲ ਆ ਜੀ, 1,70,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਨੇ। ਬੈਕ ਸਾਈਡ ਦੇ ਟਾਇਰਾਂ ਦੀ ਕੰਪਨੀ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ, ਗੁੱਡੀਅਰ ਦੇ ਨੇ, 12428 ਦੇ ਜੀ। ਬਾਈ, ਆਪਣਾ ਮੋਬਾਈਲ ਨੰਬਰ ਦੱਸੋ ਜੀ।
94636।
94636।
29।
29 29505 ਜੀ। ਨਾਮ ਕੀ ਹੈ ਜੀ?
ਅਮਨਦੀਪ ਸਿੰਘ।
ਅਮਨਦੀਪ ਸਿੰਘ ਜੀ। ਪਿੰਡ ਜੀ?
ਮੌੜ ਖੁਰਦ।
ਮੌੜ ਖੁਰਦ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਲਓ ਜੀ, ਜ਼ਿਲ੍ਹਾ ਬਠਿੰਡਾ, ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਮੈਸੀ ਦੀ ਵੀ ਡਿਮਾਂਡ ਸੀ। ਉਸ ਦੇ ਨਾਲ ਇੱਕ ਹੋਰ ਮੈਸੀ ਖੜਾ, ਉਹ ਵੀ ਤੁਹਾਨੂੰ ਦੱਸਦੇ ਆ ਕਿਹੜਾ ਮਾਡਲ ਆ ਤੇ ਕੀ ਡਿਮਾਂਡ ਆ। ਮੈਸੀ 241 DI ਆ ਇਹ, 2010 ਮਾਡਲ ਆ, 2,90,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਸਾਫ ਸੁਥਰੀ ਆ, ਰੰਗ ਬੰਨ ਦਾ ਵੀ ਟਰੈਕਟਰ ਸਾਫ ਆ ਤੇ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਜਿਹੜੀ ਇਸ ਦੀ MRF ਦੀ ਆ ਤੇ 13 6 28 ਦੇ ਬੈਕ ਸਾਈਡ ਦੇ ਟਾਇਰ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਜੀ?
ਬੱਬੂ।
ਬੱਬੂ ਬਾਈ ਦਾ ਨਾਮ ਆ। ਪਿੰਡ ਜੀ?
ਮੌੜ ਖੁਰਦ।
ਮੌੜ ਖੁਰਦ ਬਾਈ ਦਾ ਪਿੰਡ ਆ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
84273।
84273।
94175।
94175। ਲਓ ਜੀ, ਕਿਸਾਨ ਭਰਾਵਾਂ ਦੀ ਕਈਆਂ ਦੀ ਕਮੈਂਟ ਆਏ ਸੀ ਮੈਸੀ ਬਾਰੇ, ਤਾਂ ਤੁਸੀਂ ਇਹ ਵੀਡੀਓ 'ਚ ਨੰਬਰ ਲੈ ਕੇ ਟਰੈਕਟਰ ਖਰੀਦ ਸਕਦੇ ਹੋ, ਬਾਈ ਨਾਲ ਸੌਦਾ ਕਰ ਸਕਦੇ ਹੋ। ਉਸ ਦੇ ਨਾਲ ਆ ਗਏ ਫਾਰਮ 60, 2009 ਮਾਡਲ ਆ, 2,65,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ, ਰੰਗ ਬੰਨ ਲੋ ਟਰੈਕਟਰ ਸਾਫ ਪਿਆ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ ਜੀ, ਮਾਡਲ 96 ਆ, 1,80,000 ਰੁਪਈਆ ਡਿਮਾਂਡ ਆ ਜੀ। ਤੇ ਟਾਇਰਾਂ ਦੀ ਕੰਪਨੀ ਹੈਗੀ ਜਿਹੜੀ ਰੁਦਰਾ ਦੀ, 13 6 28 ਦੇ ਟਾਇਰ ਨੇ ਜੀ ਇਸ ਦੇ। ਉਹਦੇ ਨਾਲ ਆ ਗਿਆ ਮਹਿੰਦਰਾ 605, ਹਰਿਆਣਾ ਨੰਬਰ ਹੈ ਜੀ, ਮਾਡਲ ਆ 2013, 3,70,000 ਰੁਪਈਆ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ 735, 95 ਮਾਡਲ ਆ, 1 ਲੱਖ ਤੇ 95,000 ਰੁਪਈਆ ਡਿਮਾਂਡ ਹੈ ਜੀ। ਸਾਰੀ ਤੁਹਾਡੀ ਪਈ ਆ? ਠੀਕ ਹੈ। ਲਓ ਜੀ, ਉਸ ਦੇ ਨਾਲ ਆ ਗਿਆ ਫਾਰਮ 65, 2010 ਮਾਡਲ ਆ, ਚਾਰੇ ਟਾਇਰਾਂ ਦੀ ਕੰਡੀਸ਼ਨ ਓਕੇ ਆ, 3,68,000 ਰੁਪਈਆ ਡਿਮਾਂਡ ਆ। ਰੰਗ ਬੰਨ ਲੋ ਟਰੈਕਟਰ ਸਾਫ ਆ, 16 9 28 ਦੇ ਬੈਕ ਸਾਈਡ ਦੇ ਟਾਇਰ ਆ ਜੀ, ਪੋਲੋ ਕੰਪਨੀ ਦੇ। ਉਸ ਦੇ ਨਾਲ ਆ ਗਿਆ ਫੋਰਡ 3630 ਜੀ, 2000 ਮਾਡਲ ਆ, 3 ਲੱਖ ਤੇ 35,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਰੰਗ ਬੰਨ ਲਓ ਵੀ ਟਰੈਕਟਰ ਸਾਫ਼ ਪਿਆ ਜੀ। ਉਸ ਦੇ ਨਾਲ ਆ ਗਿਆ ਸੋਨਾਲੀਕਾ DI 60 RX, 2018 model ਆ, 5 ਲੱਖ ਤੇ 75,000 ਰੁਪਈਆ ਡਿਮਾਂਡ ਆ ਜੀ। ਰੰਗ ਬੰਨ ਦਾ ਟਰੈਕਟਰ ਸਾਫ਼ ਆ, ਬੈਕ ਸਾਈਡ ਦੇ ਟਾਇਰ ਆ ਜਿਹੜੇ MRF ਦੇ ਨੇ। ਤੇ ਆਪਾਂ ਦੇਖਦੇ ਹਾਂ ਸਪੀਡਾਂ ਕਿੰਨੀਆਂ ਚਾਹੀਏ। ਇਹ ਦੋ ਸਪੀਡਾਂ ਵਾਲਾ ਹੀ ਹੈ ਜੀ, ਸ਼ਾਇਦ 2021 ਦੇ ਵਿੱਚ ਹੀ ਤਿੰਨ ਸਪੀਡ ਚ ਆਏ ਆ ਇਹ ਟਰੈਕਟਰ। ਉਹਦੇ ਨਾਲ ਆ ਗਿਆ 60 ਸੋਨਾਲੀਕਾ, ਇਹ ਮਾਡਲ 2021 ਹੈ ਜੀ, 6,95,000 ਰੁਪਈਆ ਡਿਮਾਂਡ ਆ। ਰੰਗ ਬੰਨ ਦਾ ਟਰੈਕਟਰ ਸਾਫ਼ ਪਿਆ, 16 9 28 ਦੇ ਪੋਲੋ ਕੰਪਨੀ ਦੇ ਬੈਕ ਸਾਈਡ ਦੇ ਟਾਇਰ ਆ। ਇਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਹਾਂਜੀ, ਇਹ ਤਿੰਨ ਸਪੀਡਾਂ ਵਾਲਾ ਵੀ ਟਰੈਕਟਰ ਆ ਜੀ। ਇਹ 2021 ਚ ਹੀ ਆਇਆ ਸੋਨਾਲੀਕਾ ਦੇ ਤਿੰਨ ਸਪੀਡ ਚ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, 2021 ਮਾਡਲ ਆ ਜੀ, 6 ਲੱਖ ਤੇ 85,000 ਰੁਪਈਆ ਡਿਮਾਂਡ ਆ। ਰੰਗ ਬੰਨ ਲੋ ਕੋਕਾ ਪੀਸ ਆ ਜੀ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। 16 9 28 ਦੇ ਬੈਕ ਸਾਈਡ ਦੇ ਟਾਇਰ ਆ, ਗੁੱਡਈਅਰ ਦੇ ਬੈਕ ਸਾਈਡ ਦੇ ਟਾਇਰ ਆ ਜੀ ਇਸ ਟਰੈਕਟਰ ਦੇ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ 750, ਇਹ 2012 ਮਾਡਲ ਆ ਜੀ, 3,95,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਰੰਗ ਬੰਨ ਦਾ ਵੀ ਸਾਫ਼ ਆ ਟਰੈਕਟਰ, ਪੋਲੋ ਕੰਪਨੀ ਦੇ ਟਾਇਰ ਆ, 14 9 28 ਦੇ ਬੈਕ ਸਾਈਡ ਦੇ ਟਾਇਰ ਆ ਜੀ ਇਸ ਦੇ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 265, 2015 ਮਾਡਲ ਆ ਜੀ, 3 ਲੱਖ ਤੇ 45,000 ਰੁਪਈਆ ਡਿਮਾਂਡ ਆ। ਰੰਗ ਬੰਨ ਦਾ ਟਰੈਕਟਰ ਸਾਫ਼ ਆ ਜੀ ਤੇ JK ਦੇ ਟਾਇਰ ਆ ਬੈਕ ਸਾਈਡ ਦੇ 12 4 28 ਦੇ, ਤੇ ਟਾਇਰਾਂ ਦੀਆਂ ਜਿਹੜੀ ਕੰਡੀਸ਼ਨ ਆ, ਚਾਰੇ ਬਿਲਕੁਲ ਨਵੇਂ ਨੇ। ਉਹਦੇ ਨਾਲ ਆ ਗਿਆ ਮਹਿੰਦਰਾ 605 ਅਰਜਨ ਨੋਵੋ, ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਸੁਥਰੀ ਹੈ ਰੰਗ ਬੰਨ ਵੱਲੋਂ, ਤੇ ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ। 16 9 28 ਦੇ ਬੈਕ ਸਾਈਡ ਦੇ ਟਾਇਰ ਆ ਤੇ 2017 ਮਾਡਲ ਆ, 6 ਲੱਖ ਤੇ 10,000 ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ DI 35, 2021 model ਆ ਜੀ, 4 ਲੱਖ ਤੇ 85,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, 13 6 28 ਦੇ ਬੈਕ ਸਾਈਡ ਦੇ ਟਾਇਰ ਆ। ਤੇ ਸਪੀਡਾਂ ਆਪਾਂ ਇਹਨਾਂ ਦੀਆਂ ਦੱਸ ਦਿੰਦੇ ਹਾਂ ਕਿੰਨੀਆਂ। ਇਹ ਦੋ ਸਪੀਡ ਵਾਲਾ ਟਰੈਕਟਰ ਹੀ ਹੈ ਜੀ। ਲਓ ਜੀ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਬਹੁਤ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਲਓ ਜੀ, ਉਸ ਦੇ ਨਾਲ ਆ ਗਿਆ ਸਵਰਾਜ 855, 2011 ਮਾਡਲ ਆ, 3,80,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਰੰਗ ਬੰਨ ਦਾ ਵੀ ਟਰੈਕਟਰ ਸਾਫ਼ ਆ ਜੀ। ਉਸ ਦੇ ਨਾਲ ਆ ਗਿਆ 2013 ਮਾਡਲ, 3,90,000 ਰੁਪਈਆ ਡਿਮਾਂਡ ਆ। ਸੋਨਾਲੀਕਾ 750 ਜੀ, ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਰੰਗ ਬੰਨ ਤੋਂ ਵੀ ਟਰੈਕਟਰ ਬਹੁਤ ਜ਼ਿਆਦਾ ਸਾਫ਼ ਆ ਜੀ। ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਹੋ।
ਲਓ ਜੀ, ਉਸ ਦੇ ਨਾਲ ਆ ਗਿਆ 2012 ਮਾਡਲ ਫਾਰਮ 60, 4 ਲੱਖ ਰੁਪਈਆ ਪੂਰਾ ਡਿਮਾਂਡ ਹੈ ਇਸ ਦੀ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। MRF ਦੇ ਟਾਇਰ ਆ, 14 9 28 ਦਾ ਬੈਕ ਸਾਈਡ ਦਾ ਟਾਇਰ ਆ ਜੀ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ 60, 2009 ਮਾਡਲ ਆ, 3,65,000 ਰੁਪਈਆ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 265, 2012 ਮਾਡਲ ਆ, 2,98,000 ਰੁਪਈਆ ਡਿਮਾਂਡ ਆ ਜੀ। ਰੰਗ ਬੰਨ ਵੱਲੋਂ ਟਰੈਕਟਰ ਸਾਫ਼ ਆ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਬੈਕ ਸਾਈਡ ਦੇ ਟਾਇਰ ਆ ਜਿਹੜੇ JK ਦੇ ਨੇ ਤੇ ਸਾਈਜ਼ ਹੈਗਾ ਜੀ 12 4 28 ਦਾ। ਤੁਸੀਂ ਵੀਡੀਓ 'ਚ ਚੰਗੀ ਤਰ੍ਹਾਂ ਟਰੈਕਟਰ ਦੇਖ ਸਕਦੇ ਹੋ। ਲਓ ਜੀ, ਮਾਲਕ ਆ ਟਰੈਕਟਰ ਦੇ ਉੱਪਰ ਬੈਠੇ, ਉਹਨਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਬਾਈ ਜੀ?
ਸਤਨਾਮ ਹੈ ਬਾਈ ਜੀ।
ਸਤਨਾਮ ਬਾਈ ਦਾ ਨਾਮ, ਪਿੰਡ ਕਿਹੜਾ ਜੀ?
ਕਰਮਗੜ੍ਹ ਹਸਪਤਾਲ।
ਤੇ ਜ਼ਿਲ੍ਹਾ ਜੀ?
ਜ਼ਿਲ੍ਹਾ ਮਾਨਸਾ ਜੀ।
ਮਾਨਸਾ ਜ਼ਿਲ੍ਹਾ ਬਾਈ ਦਾ ਹੈਗਾ ਜੀ। ਤੇ ਮੋਬਾਈਲ ਨੰਬਰ ਦੱਸੋ ਜੀ।
77174 45693।
77175।
76 ਜੀ।
77।
77174।
77174।
45693।
45693। ਲੋ, ਇਹ ਮਾਲਕ ਦਾ ਨੰਬਰ ਹੈ ਜੀ। ਕਾਫੀ ਡਿਮਾਂਡ ਆ ਇਹਨਾਂ ਟਰੈਕਟਰਾਂ ਦੀ ਤੇ ਜੇ ਕਿਸੇ ਬਾਈ ਨੇ ਇਹ ਟਰੈਕਟਰ ਲੈਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਵੀਡੀਓ ਦੇਖਣ ਲਈ ਧੰਨਵਾਦ ਬਾਈ ਜੀ।